ਇੱਕ ਕੰਪਲੇਂਟ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਪੰਜਾਬ ਗੋਰਡ ਦੀ ਜਿਹੜੀ ਰਹੀ ਹੈ ਉੱਤੇ ਆਈ ਸੀਗੀ ਅਨੋਸ਼ ਕੁਮਾਰ ਖੰਡਾਰੀ ਪੁੱਤੋਂ ਨੇ ਇਹਨਾਂ ਨੇ ਕੰਪਲੇਂਟ ਦਿੱਤੀ ਸੀ ਕਿ ਉਹਨਾਂ ਦੇ ਇੱਕ ਦੋਸਤ ਨੇ ਮਿਸਟਰ ਪਾਸਵਾਨ ਉਹਨਾਂ ਦੀ ਵਾਈਫ ਰੀਨਾ ਇਹਨਾਂ ਦੇ ਫਰੈਂਡ ਦੀ ਡੈਥ ਹੋ ਗਈ ਸੀਗੀ ਔਰ ਉਹ ਪੈਨਸ਼ਨ ਲੱਗਣੀ ਸੀ ਜੀਐਸਆਈ ਸਕੀਮ ਤਹਿਤ ਔਰ ਅਨੰਦ ਕੁਮਾਰ ਕਥੂਰੀਆ ਹੈਗਾ ਐਸਐਸਆਈ ਹਸਪੀਟਲ ਜਿਹੜਾ ਫੋਕਲ ਪੁਆਇੰਟ ਹੈਗਾ ਲੁਧਿਆਣਾ ਉੱਥੇ ਲੱਗਾ ਹੋਇਆ ਹੈ ਇਹ ਉਹ ਲਗਾਤਾਰ ਮਿਲ ਰਹੇ ਸੀ ਕਾਫੀ ਦਿਨ ਤੋਂ ਵਾਰ-ਵਾਰ ਜਾ ਰਹੇ ਸੀ ਸਾਡੀ ਪੈਨਸ਼ਨ ਲਾ ਦੇਓ ਪਰ ਉਹ ਕਹਿੰਦਾ ਸੀ ਵੀ 10000 ਰੁਪਏ ਮੈਂ ਲਵਾਂਗਾ ਤਾਂ ਫਿਰ ਤੁਹਾਡੀ ਪੈਨਸ਼ਨ ਲੱਗੇ ਇਹਨਾਂ ਨੇ ਫਿਰ ਇਸ ਚੀਜ਼ ਦੀ ਰਿਕਾਰਡਿੰਗ ਵੀ ਕਰ ਲਈ ਸੀ ਔਰ ਇਹਨਾਂ ਨੇ ਸਾਡੇ ਕੋਲ ਫਿਰ ਕੋਪੇਨ ਜਦੋਂ ਕਰਨ ਤੋਂ ਬਾਅਦ ਆਏ ਨੇ ਬਸ ਸਾਰੀ ਵੈਰੀਫਿਕੇਸ਼ਨ ਹੋਈ ਹੈ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਔਰ ਵੈਰੀਫਿਕੇਸ਼ਨ ਤੇ ਖਲਾਸ ਸਹੀ ਪਾਏ ਗਏ ਨੇ ਔਰ ਇਹਨਾਂ ਦੇ ਖਿਲਾਫ ਕ੍ਰਪਸ਼ਨ ਐਕਟ ਤਹਿਤ ਕਦਮਾ ਦਰਜ ਕਰਤਾ ਹੈਗਾ ਸੱਤ ਪੀਸੀਐ ਇਹ ਤਾਂ ਦੋਸ਼ੀ ਨੂੰ ਜਿਹੜਾ ਅਨੰਦ ਕੁਮਾਰ ਕਥੋਰੀਆ ਹੈਗਾ ਇਹਨੂੰ ਅਜੇ ਰਫ्तार ਕਰ ਲਿਆ ਕੱਲ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ